ਪੰਜਾਬੀ ਕਹਾਣੀ ਨਵੀਂ ਸ਼ੁਰੂਆਤ। ਬੜੀ ਮੁਸ਼ਕਲ ਨਾਲ ਧਾਹਾਂ ਮਾਰਦੀ ਧੀ ਨੂੰ ਡੋਲੀ ਵਿੱਚ ਬਿਠਾਉਂਦਿਆਂ ਮਲਕੀਤ ਸਿਉਂ ਨੇ ਹੱਥ ਜੋੜ ਕੇ ਧੀ ਤੋਂ ਮਾਫ਼ੀ ਮੰਗੀ ਤੇ ਧੀ ਰਾਣੀ ਨੇ ਬਾਬਲ ਦੇ ਹੱਥਾਂ ਨੂੰ ਮੱਥੇ ਦੇ ਨਾਲ ਛੁਹਾਉਂਦਿਆਂ ਹੰਝੂਆਂ ਨਾਲ ਧੋ ਕੇ ਉਸ ਦੀਆਂ ਮਜਬੂਰੀਆਂ ਨੂੰ ਸਮਝਦੇ ਹੋਏ ਮਾਫ਼ ਕਰ ਦਿੱਤਾ। ਡੋਲੀ ਵਾਲੀ ਕਾਰ ਇੱਕ ਸਧਾਰਨ ਜਿਹੇ ਘਰ ਅੱਗੇ ਰੁਕ ਗਈ ਤਾਂ ਅੱਗਿਓਂ ਪਾਣੀ ਵਾਰਨ ਵਾਲੀ ਨੇ ਵੀ ਬੜੇ ਰੁੱਖੇ ਜਿਹੇ ਅੰਦਾਜ਼ ਵਿੱਚ ਪਾਣੀ ਵਾਰ ਕੇ ਗਲੋਂ ਫਾਹਾ ਲਾਹੁਣ ਵਾਲਾ ਕੰਮ ਕੀਤਾ ਤੇ ਅੰਦਰ ਜਾ ਕੇ ਸਿਰ ਬੰਨ੍ਹ ਕੇ ਸੌਂ ਗਈ। ਵੱਡੇ ਭਰਾ ਜੱਗੇ ਨੇ ਭਾਬੀ ਨੂੰ ਘੂਰੀ ਵੱਟ ਕੇ ਛੋਟੇ ਭਰਾ ਵੀਰੇ ਤੇ ਭਾਬੀ ਲਈ ਇੱਕ ਕਮਰਾ ਸਾਫ਼ ਕਰਵਾਇਆ। ਰਾਤ ਦੀ ਰੋਟੀ ਸਾਰਿਆਂ ਨੂੰ ਖਵਾ ਕੇ ਜੱਗੇ ਨੇ ਵੀਰੇ ਦੇ ਕੰਨ ਵਿੱਚ ਕੁਝ ਸਮਝਾਇਆ ਤੇ ਦੋਵੇਂ ਜੀਅ ਆਪਣੇ ਘਰ ਚਲੇ ਗਏ। ਹੁਣ ਕਮਰੇ ਦੇ ਵਿੱਚ ਨਵਾਂ ਵਿਆਹਿਆ ਜੋੜਾ ਵੀਰਾ ਅਤੇ ਰਾਣੀ ਇਕੱਲੇ ਸਨ। ਰਾਣੀ ਬੈੱਡ 'ਤੇ ਬੈਠੀ ਉਂਗਲ ਦੇ ਨਾਲ ਗੋਲ ਚੱਕਰ ਬਣਾਈ ਜਾ ਰਹੀ ਸੀ। ਵੀਰਾ ਕੋਲ ਬੈਠਾ ਕੁਰਸੀ ਦੇ ਉੱਪਰ ਜ਼ਮੀਨ ਵੱਲ ਵੇਖੀ ਜਾ ਰਿਹਾ ਸੀ। ਥੋੜ੍ਹੀ ਦੇਰ ਬਾਅਦ ਅਚਾਨਕ ਜਦੋਂ ਰਾਣੀ ਨੇ ਨਜ਼ਰ ਰਾਣੀ ਦੀ ਨਜ਼ਰ ਵੀਰੇ 'ਤੇ ਪਈ ਤਾਂ ਉਹ ਵੀਰੇ ਦੀਆਂ ਅੱਖਾਂ ਦੇ ਵਿੱਚ ਹੰਝੂ ਵੇਖ ਕੇ ਹੈਰਾਨ ਰਹਿ ਗਈ। ਝਿਜਕਦਿਆਂ-ਝਿਜਕਦਿਆਂ ਰਾਣੀ ਨੇ ਜਦੋਂ ਉਸ ਨੂੰ ਰੋਣ ਦਾ ਕਾਰਨ ਪੁੱਛਿਆ ਤਾਂ ਪਹਿਲਾਂ ਤਾਂ ਵੀਰੇ ਨੇ ਉਸ ਤੋਂ ਮਾਫ਼ੀ ਮੰਗੀ ਤੇ ਮਾਫ਼ੀ ਮੰਗਦਿਆਂ ਕਿਹਾ, "ਕਿੱਥੇ ਤੂੰ ਐਨੀ ਪੜ੍ਹੀ-ਲਿਖੀ, ਸੋਹਣੀ ਸੁਨੱਖੀ ਤੇ ਕਿੱਥੇ ਮੈਂ ਅਨਪੜ੍ਹ ਗੰਵਾਰ, ਪੱਕੇ ਰੰਗ ਦਾ ਸਧਾਰਨ ਜਿਹਾ ਕਿਸਾਨ। ਮੈਂ ਜਾਣਦਾ ਸੀ ਕਿ ਸਾਡੇ ਦੋਹਾਂ ਦਾ ਕੋਈ ਵੀ ਮੇਲ ਨਹੀਂ ਹੈ, ਫੇਰ ਵੀ ਮੈਨੂੰ ਇਸ ਵਿਆਹ ਲਈ ਹਾਂ ਕਰਨੀ ਪਈ।" ਰਾਣੀ ਚਾਹ ਕੇ ਵੀ ਕੁਝ ਨਾ ਬੋਲ ਸਕੀ। ਕਿਉਂਕਿ ਇਸ ਵਿਆਹ ਵਿੱਚ ਦੋ ਇਨਸਾਨਾਂ ਦਾ ਨਹੀਂ, ਦੋ ਮਜਬੂਰੀਆਂ ਦਾ ਵੀ ਮੇਲ ਹੋਇਆ ਸੀ। ਕੁਝ ਦੇਰ ਕਮਰੇ ਦੇ ਵਿੱਚ ਚੁੱਪ ਛਾਈ ਰਹੀ। ਫੇਰ ਵੀਰੇ ਨੇ ਪਹਿਲ ਕਰਦਿਆਂ ਗੱਲ ਸ਼ੁਰੂ ਕੀਤੀ।
ਮੈਂ ਹਜੇ ਚਾਰ ਕੁ ਸਾਲ ਦਾ ਹੀ ਸੀ, ਜਦੋਂ ਮੇਰੀ ਮਾਂ ਦੀ ਤੇਜ਼ ਬੁਖ਼ਾਰ ਚੜ੍ਹਨ ਤੋਂ ਬਾਅਦ ਸੁਰਤ ਚਲੀ ਗਈ। ਉਸ ਨੂੰ ਆਪਣੇ ਬੱਚੇ ਅਤੇ ਪਤੀ ਸਭ ਭੁੱਲ ਗਏ। ਵੀਰਾ ਤਾਂ ਬਾਪੂ ਨਾਲ ਖੇਤ ਚਲਿਆ ਜਾਂਦਾ ਤੇ ਮੈਂ ਗਲੀਆਂ ਦੇ ਵਿੱਚ ਅਵਾਰਾ ਦੌੜਦਾ, ਨਾਲੀਆਂ ਦੇ ਵਿੱਚ ਹੱਥ ਮਾਰਦਾ, ਸਾਰਾ ਦਿਨ ਮਿੱਟੀ-ਘੱਟੇ ਨਾਲ ਲਿੱਬੜਿਆ-ਤਿੱਬੜਿਆ ਰਹਿੰਦਾ। ਬਾਪੂ ਖੇਤ ਜਾਣ ਤੋਂ ਪਹਿਲਾਂ ਸਾਰੇ ਦਿਨ ਦੇ ਮੋਟੇ-ਮੋਟੇ ਮਣ ਲਾਹ ਦਿੰਦਾ। ਉਹੀ ਜਦੋਂ ਭੁੱਖ ਲੱਗਦੀ ਤਾਂ ਅਚਾਰ ਜਾਂ ਪਿਆਜ਼ ਜੋ ਵੀ ਮਿਲਦਾ, ਉਹਦੇ ਨਾਲ ਖਾ ਲੈਂਦੇ। ਕਦੇ-ਕਦੇ ਸੀਤੋ ਤਾਈ ਕੋਈ ਸਾਗ-ਸਬਜ਼ੀ ਵੀ ਦੇ ਜਾਂਦੀ ਸੀ। ਉਹੀ ਮੈਨੂੰ ਹਫ਼ਤੇ ਵਿੱਚ ਇੱਕ-ਅੱਧੀ ਵਾਰੀ ਜ਼ਬਰਦਸਤੀ ਫੜ ਕੇ ਨਹਾ ਵੀ ਦਿੰਦੀ। ਇਸੇ ਤਰ੍ਹਾਂ ਹੀ ਰੁਲਦੇ-ਖੁਲਦੇ ਬਚਪਨ ਬੀਤ ਗਿਆ। ਪੜ੍ਹਾਈ-ਲਿਖਾਈ ਦਾ ਤਾਂ ਕਦੇ ਕਿਸੇ ਨੂੰ ਚਿੱਤ-ਚੇਤਾ ਵੀ ਨਾ ਰਿਹਾ। ਜ਼ਮੀਨ ਦਾ ਲਾਲਚ ਕਹਿ ਲਓ ਜਾਂ ਤਰਸ ਸਮਝ ਲਓ, ਸੀਤੋ ਤਾਈ ਨੇ ਜੱਗੇ ਵੀਰੇ ਦਾ ਵਿਆਹ ਆਪਣੀ ਸਕੀ ਭਤੀਜੀ ਦੇ ਨਾਲ ਕਰਵਾ ਦਿੱਤਾ। ਭਾਬੀ ਨੇ ਤਾਂ ਹਫ਼ਤੇ ਦੇ ਵਿੱਚ ਹੀ ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਉਸ ਨੂੰ ਮਾਂ ਨੂੰ ਸਾਂਭਣਾ ਤੇ ਦੋ ਬੰਦਿਆਂ ਦੀ ਰੋਟੀ ਹੀ ਪਹਾੜ ਜਾਪਣ ਲੱਗ ਪਈ। ਉਹ ਜੱਗੇ ਨੂੰ ਲੈ ਕੇ ਅੱਡ ਹੋ ਗਈ। ਸਾਲ ਕੁ ਭਰ ਜੱਗਾ ਵੀਰ ਤੇ ਭਾਬੀ ਇੱਕੋ ਵਿਹੜੇ 'ਚ ਸਾਥੋਂ ਅਲੱਗ ਹੋ ਕੇ ਰਹੇ। ਮਗਰੋਂ ਬਾਪੂ ਦੇ ਨਾਲ ਲੜ ਕੇ ਆਪਣਾ ਹਿੱਸਾ ਲੈ ਕੇ ਸ਼ਹਿਰ ਚਲੇ ਗਏ, ਜਿੱਥੇ ਜੱਗੇ ਨੇ ਸਾਲੇ ਨਾਲ ਮਿਲ ਕੇ ਚੰਗਾ ਕਾਰੋਬਾਰ ਵੀ ਬਣਾ ਲਿਆ। ਇੱਧਰ ਮਾਂ ਦੀ ਹਾਲਤ ਅਚਾਨਕ ਸੁਧਾਰ ਆਉਣਾ ਸ਼ੁਰੂ ਹੋ ਗਿਆ। ਪਤਾ ਨਹੀਂ ਇਹ ਇੰਨੀ ਦੇਰ ਤੋਂ ਚੱਲ ਰਹੀਆਂ ਦਵਾਈਆਂ ਦਾ ਅਸਰ ਸੀ ਜਾਂ ਕੁਝ ਹੋਰ। ਸਾਡੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਮੈਂ ਤਾਂ ਹੋਸ਼ ਸੰਭਾਲਣ ਤੋਂ ਬਾਅਦ ਪਹਿਲੀ ਵਾਰ ਮਾਂ ਦੇ ਹੱਥਾਂ ਦਾ ਸੁਆਦ ਚੱਖਿਆ ਸੀ। ਉਹ ਮੇਰੇ ਨਾਲ ਡਾਢਾ ਹੀ ਮੋਹ ਕਰਦੀ। ਸ਼ਾਇਦ ਪਿਛਲੇ ਵੀਹਾਂ ਸਾਲਾਂ ਦਾ ਪਿਆਰ ਉਹ ਇੱਕ-ਦੋ ਦਿਨਾਂ ਦੇ ਵਿੱਚ ਹੀ ਲੁਟਾ ਦੇਣਾ ਚਾਹੁੰਦੀ ਸੀ। ਪਰ ਹੋਣੀ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ।
ਦੋ ਕੁ ਦਿਨਾਂ ਬਾਅਦ ਹੀ ਰੌਸ਼ਨੀ ਦੀ ਇੱਕ ਕਿਰਨ ਵਿਖਾ ਕੇ ਉਹ ਸਾਡੀ ਜ਼ਿੰਦਗੀ ਵਿੱਚ ਹਮੇਸ਼ਾ-ਹਮੇਸ਼ਾ ਦੇ ਲਈ ਹਨੇਰਾ ਕਰ ਗਈ। ਚਾਹੇ ਉਸਨੂੰ ਕੋਈ ਸੁੱਧ-ਬੁੱਧ ਨਹੀਂ ਸੀ, ਪਰ ਫੇਰ ਵੀ ਇੱਧਰ-ਉੱਧਰ ਘੁੰਮਦੀ ਨਜ਼ਰ ਆਉਂਦੀ ਰਹਿੰਦੀ ਸੀ। ਪਰ ਹੁਣ ਤਾਂ ਘਰ ਵਿੱਚ ਸੁੰਨਸਾਨ ਛਾ ਗਿਆ ਸੀ। ਇਹਨਾਂ ਦਿਨਾਂ ਵਿੱਚ ਹੀ ਇੱਕ ਹੋਰ ਅਣਹੋਣੀ ਇਹ ਵਾਪਰ ਗਈ ਕਿ ਮੇਰੇ ਮਾਸੜ ਦੀ ਵੀ ਮੌਤ ਹੋ ਗਈ। ਰਿਸ਼ਤੇਦਾਰਾਂ ਨੇ ਵਿੱਚ ਪੈ ਕੇ ਮੇਰੀ ਮਾਸੀ ਨੂੰ ਮੇਰੀ ਮਾਂ ਬਣਾ ਦਿੱਤਾ। ਮਾਸੀ ਦੇ ਆਪਣੇ ਵੀ ਦੋ ਪੁੱਤਰ ਸਨ, ਜਿਨ੍ਹਾਂ ਨੂੰ ਉਹ ਨਾਲ ਹੀ ਲੈ ਕੇ ਆਈ ਸੀ। ਮਾਸੀ ਹਰ ਗੱਲ ਦੇ ਵਿੱਚ ਮੇਰੇ ਨਾਲ ਵਿਤਕਰਾ ਕਰਦੀ ਸੀ। ਰੋਟੀ ਦੇਣ ਤੋਂ ਲੈ ਕੇ ਕੱਪੜੇ-ਲੀੜੇ ਤੱਕ ਉਹ ਮੇਰੇ ਨਾਲ ਨੌਕਰਾਂ ਜਿਹਾ ਸਲੂਕ ਕਰਦੀ। ਬਾਪੂ ਸਭ ਕੁਝ ਵੇਖ ਕੇ ਸੁਣ ਕੇ ਵੀ ਚੁੱਪ ਹੀ ਰਹਿੰਦਾ। ਇੱਕ ਦਿਨ ਜੱਗੇ ਵੀਰੇ ਦਾ ਫ਼ੋਨ ਆਇਆ ਤੇ ਉਸ ਨੇ ਮੈਨੂੰ ਆਪਣੇ ਘਰ ਬੁਲਾਇਆ। ਮੈਂ ਜਦੋਂ ਉੱਥੇ ਪਹੁੰਚਿਆ ਤਾਂ ਬਾਪੂ ਨੂੰ ਉੱਥੇ ਵੇਖ ਕੇ ਹੈਰਾਨ ਰਹਿ ਗਿਆ। ਬਾਪੂ ਮੇਰੇ ਗਲ ਲੱਗ ਕੇ ਉੱਚੀ-ਉੱਚੀ ਰੋਣ ਲੱਗਿਆ। ਮਗਰੋਂ ਵੀਰੇ ਨੇ ਦੱਸਿਆ ਕਿ ਮਾਸੀ ਨੇ ਬਾਪੂ ਨੂੰ ਕੁਝ ਖੁਆ-ਪਿਆ ਕੇ ਸਾਰਾ ਕੁਝ ਆਪਣੇ ਨਾਂ ਕਰਵਾ ਲਿਆ। ਮੈਂ ਤਾਂ ਪਹਿਲੀ ਵਾਰ ਜੱਗੇ ਵੀਰੇ ਦੀਆਂ ਅੱਖਾਂ ਦੇ ਵਿੱਚ ਆਪਣੇ ਲਈ ਹੰਝੂ ਵੇਖੇ ਸਨ। ਵੀਰੇ ਨੇ ਕੁਝ ਪੇਪਰ ਮੇਰੇ ਹੱਥ ਵਿੱਚ ਦਿੰਦਿਆਂ ਦੱਸਿਆ ਕਿ ਇਹ ਆਪਣੇ ਨੂਰੇਵਾਲ ਵਾਲੇ ਘਰ ਦੇ ਪੇਪਰ ਹਨ, ਜੋ ਕਿ ਚਾਚਾ ਬਾਪੂ ਦੇ ਨਾਂ ਕਰ ਗਿਆ ਸੀ। ਉਸਦਾ ਆਪਣਾ ਤਾਂ ਕੋਈ ਹੈ ਹੀ ਨਹੀਂ ਸੀ। ਮਰਨ ਵੇਲੇ ਉਹ ਇਹ ਕਾਗਜ਼ ਬਾਪੂ ਨੂੰ ਦੇ ਗਿਆ ਸੀ, ਜਿਸਦਾ ਜ਼ਿਕਰ ਉਸਨੇ ਅੱਜ ਤੱਕ ਮੇਰੇ ਨਾਲ ਵੀ ਨਹੀਂ ਕੀਤਾ ਸੀ। ਪਰ ਭਾਬੀ ਤੇ ਮਾਸੀ? ਇਸ ਤੋਂ ਪਹਿਲਾਂ ਮੈਂ ਕੁਝ ਹੋਰ ਪੁੱਛਦਾ, ਵੀਰੇ ਨੇ ਦੱਸਿਆ ਕਿ ਤੇਰੀ ਭਾਬੀ ਨੂੰ ਤਾਂ ਮੈਂ ਬਹਾਨਾ ਬਣਾ ਕੇ ਪੇਕੇ ਭੇਜ ਦਿੱਤਾ ਹੈ। ਹੁਣ ਵੀਰੇ ਦੀ ਗੱਲ ਏਦਾਂ ਹੈ ਕਿ ਇੱਥੇ ਮੇਰਾ ਇੱਕ ਬਹੁਤ ਚੰਗਾ ਦੋਸਤ ਮਲਕੀਤ ਸਿੰਘ ਰਹਿੰਦਾ ਹੈ। ਉਹਦੀਆਂ ਚਾਰ ਕੁੜੀਆਂ ਹਨ ਤੇ ਚਾਰੇ ਬਹੁਤ ਹੀ ਪੜ੍ਹੀਆਂ-ਲਿਖੀਆਂ।
ਨੇ। ਘਰੋਂ ਵਿਚਾਰਾ ਪੂਰਾ-ਸੂਰਾ ਹੀ ਹੈ, ਪਰ ਕੁੜੀਆਂ ਉਸ ਨੇ ਰੱਜ ਕੇ ਪੜ੍ਹਾਈਆਂ। ਇੱਕ ਦਿਨ ਗੱਲਾਂ-ਗੱਲਾਂ ਵਿੱਚ ਮੈਂ ਤੇਰੇ ਬਾਰੇ ਉਹਦੇ ਨਾਲ ਗੱਲ ਕੀਤੀ ਸੀ, ਪਰ ਤੇਰੇ ਅਨਪੜ੍ਹ ਹੋਣ ਬਾਰੇ ਸੁਣ ਕੇ ਉਸ ਸਮੇਂ ਤਾਂ ਉਹ ਚੁੱਪ ਕਰ ਗਿਆ ਸੀ, ਪਰ ਬਾਅਦ ਵਿੱਚ ਉਸ ਕੁੜੀ ਦਾ ਕਿਸੇ ਬਾਹਰ ਦੇ ਮੁੰਡੇ ਨਾਲ ਰਿਸ਼ਤਾ ਵੀ ਹੋਇਆ, ਪਰ ਉਹ ਬੰਦੇ ਬੜੇ ਲਾਲਚੀ ਨਿਕਲ ਆਏ ਸਨ ਤੇ ਹੁਣ ਉਸ ਨੇ ਆਪ ਹੀ ਅੱਗੇ ਹੋ ਕੇ ਤੇਰਾ ਰਿਸ਼ਤਾ ਮੰਗਿਆ ਹੈ। ਮੈਂ ਤੇ ਬਾਪੂ ਨੇ ਇਹ ਸਕੀਮ ਬਣਾਈ ਹੈ ਕਿ ਮੈਂ ਇਹ ਕਾਗਜ਼ ਤੇਰੇ ਵਿਆਹ ਤੋਂ ਬਾਅਦ ਤੇਰੇ ਸਹੁਰੇ ਹੱਥੋਂ ਤੈਨੂੰ ਦਵਾਵਾਂਗਾ। ਇਸ ਤਰ੍ਹਾਂ ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਹੋਵੇਗਾ ਤੇ ਮਾਸੀ ਤੇ ਤੇਰੀ ਭਾਬੀ ਨੂੰ ਵੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੂੰ ਵਿਆਹ ਤੋਂ ਬਾਅਦ ਉੱਥੇ ਚਲਿਆ ਜਾਵੀਂ। ਬਾਅਦ ਵਿੱਚ ਕਿਸੇ ਨਾਲ ਮਿਲ-ਮਿਲਾ ਕੇ ਮੈਂ ਤੇਰੇ ਕੰਮ-ਕਾਰ ਦਾ ਵੀ ਕੋਈ ਪ੍ਰਬੰਧ ਕਰ ਦੇਵਾਂਗਾ। ਤੂੰ ਸੱਚ ਮੰਨੀਂ ਰਾਣੀ, ਉਸ ਦਿਨ ਪਹਿਲੀ ਵਾਰ ਮੈਂ ਜੱਗੇ ਵੀਰੇ ਦੇ ਗਲ ਲੱਗ ਕੇ ਬਹੁਤ ਹੀ ਰੋਇਆ। ਮੈਂ ਵੀਰੇ ਨੂੰ ਇਸ ਅਣਜੋੜ ਵਿਆਹ ਲਈ ਮਨ੍ਹਾ ਵੀ ਕਰ ਦਿੱਤਾ ਸੀ, ਪਰ ਬਾਪੂ ਮੇਰੇ ਪੈਰਾਂ ਦੇ ਵਿੱਚ ਡਿੱਗ ਪਿਆ ਤੇ ਉਹ ਆਪਣੀਆਂ ਗ਼ਲਤੀਆਂ ਦੀ ਭੁੱਲ ਮੇਰਾ ਇਹ ਵਿਆਹ ਕਰਵਾ ਕੇ ਬਖ਼ਸ਼ਾਉਣਾ ਚਾਹੁੰਦਾ ਸੀ। ਇਸ ਲਈ ਮੈਨੂੰ ਹਾਂ ਕਰਨੀ ਪਈ। ਤੂੰ ਆਪਣੀ ਨਵੀਂ ਜ਼ਿੰਦਗੀ ਲਈ ਕਿੰਨੇ ਹੀ ਸੁਫ਼ਨੇ ਸਜਾਏ ਹੋਣਗੇ, ਪਰ ਇੱਥੇ ਆਉਂਦਿਆਂ ਸਾਰ ਤੈਨੂੰ ਜ਼ਿੰਮੇਵਾਰੀਆਂ ਦੀ ਪੰਡ ਚੁੱਕਣੀ ਪੈਣੀ ਹੈ। ਇੰਨਾ ਕਹਿੰਦਿਆਂ ਇੱਕ ਵਾਰ ਫੇਰ ਵੀਰੇ ਦੀਆਂ ਅੱਖਾਂ ਭਰ ਆਈਆਂ। ਰਾਣੀ ਬੈੱਡ ਤੋਂ ਉੱਠੀ ਤੇ ਵੀਰੇ ਦੇ ਹੰਝੂ ਆਪਣੇ ਸੂਹੇ ਸ਼ਾਲੂ ਨਾਲ ਪੂੰਝਦਿਆਂ ਆਖਣ ਲੱਗੀ, "ਆਪਾਂ ਨੂਰੇਵਾਲ ਕੱਲੇ ਹੀ ਜਾਣਾ ਹੈ ਨਾ? ਤੁਸੀਂ ਦੱਸੋ ਤੁਹਾਡੇ ਕੱਪੜੇ-ਲੀੜੇ ਕਿੱਥੇ ਨੇ? ਆਪਾਂ ਸਮਾਨ ਹੁਣੇ ਬੰਨ੍ਹ ਲਈਏ। ਫੇਰ ਫੇਰ ਆਪਣੇ ਘਰ ਜਾ ਕੇ ਤਾਂ ਸਾਰੀ ਨਵੇਂ ਸਿਰਿਓਂ ਸੈਟਿੰਗ ਕਰਨੀ ਪਊ ਨਾ।" ਵੀਰਾ ਇੱਕਦਮ ਹੈਰਾਨ ਹੋ ਕੇ ਉਸ ਵੱਲ ਵੇਖਣ ਲੱਗਿਆ ਤੇ ਰਾਣੀ ਦੇ ਚਿਹਰੇ 'ਤੇ ਮਿੱਠੀ ਜਿਹੀ ਮੁਸਕਾਨ ਵੇਖ ਕੇ ਉਹ ਵੀ ਉਸ ਨਾਲ ਸਮਾਨ ਬੰਨ੍ਹਣ ਲੱਗ ਪਿਆ। ਧੰਨਵਾਦ ਜੀ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।